ਫਰੀਦਕੋਟ ਦੀ ਮਾਡਰਨ ਜੇਲ੍ਹ ਅਕਸਰ ਹੀ ਵਿਵਾਦਾਂ ਦੇ ਵਿੱਚ ਘਿਰੀ ਰਹਿੰਦੀ ਹੈ। ਭਾਵੇਂ ਜੇਲ੍ਹ ਅੰਦਰ ਨਸ਼ਾ ਹੋਵੇ ਜਾਂ ਫੋਨ ਬਰਾਮਦ ਹੋਣ ਦੀ ਗੱਲ ਹੋਵੇ ਜਾਂ ਫਿਰ ਗੈਂਗਸਟਰਾਂ ਦੇ ਵੱਲੋਂ ਸ਼ਰੇਆਮ ਜੇਲ੍ਹ ਦੇ ਵਿੱਚ ਬੈਠ ਕੇ ਵੀਡੀਓ ਸੋਸ਼ਲ ਮੀਡੀਆ ਤੇ ਅਪਲੋਡ ਕਰਨ ਦੀ ਗੱਲ ਹੋਵੇ, ਅਕਸਰ ਹੀ ਵਿਵਾਦਾਂ ਦੇ ਨਾਲ ਇਸ ਜੇਲ੍ਹ ਦਾ ਨਾਤਾ ਰਿਹਾ ਹੈ। ਤੇ ਨਵੇਂ ਮਾਮਲੇ ਦੀ ਗੱਲ ਕਰੀਏ ਤਾਂ ਇੱਕ ਵਾਰ ਮੁੜ ਜੇਲ੍ਹ ਦੇ ਅੰਦਰ ਕੈਦੀਆਂ ਦੇ ਕੋਲੋਂ ਤਲਾਸ਼ੀ ਲਈ ਗਈ ਤਾਂ ਪੰਜ ਮੋਬਾਈਲ ਫੋਨ ਬਰਾਮਦ ਕੀਤੇ ਗਏ ਨੇ, ਜਿਸ ਨੂੰ ਲੈ ਕੇ ਚਾਰ ਹਵਾਲਾਤੀਆਂ ਤੇ ਇੱਕ ਕੈਦੀ ਤੇ ਮਾਮਲਾ ਦਰਜ ਕੀਤਾ ਗਿਆ। ਜਾਣਕਾਰੀ ਦਿੰਦਿਆਂ ਡੀਐਸਪੀ ਸ਼ਮਸ਼ੇਰ ਸਿੰਘ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਇੱਕ ਪੱਤਰ ਦੇ ਮੁਤਾਬਕ ਜੇਲ੍ਹ ਦੇ ਅੰਦਰ ਚੱਲੇ ਸਰਚ ਅਭਿਆਨ ਦੇ ਦੌਰਾਨ ਵੱਖ-ਵੱਖ ਬੈਰਕਾਂ ਦੇ ਵਿੱਚ ਜਦ ਤਲਾਸ਼ੀ ਲਈ ਗਈ ਹੈ ਤਾਂ ਚਾਰ ਹਵਾਲਾਤੀ ਤੇ ਇੱਕ ਕੈਦੀ ਦੇ ਕੋਲੋਂ ਮੋਬਾਈਲ ਬਰਾਮਦ ਹੋਇਆ, ਜਿਸ ਨੂੰ ਲੈ ਕੇ ਪੰਜਾਂ ਤੇ ਮਾਮਲਾ ਦਰਜ ਕੀਤਾ ਗਿਆ। ਉਹਨਾਂ ਕਿਹਾ ਕਿ ਜਲਦ ਇਹਨਾਂ ਕੈਦੀਆਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਪੁੱਛਗਿੱਛ ਕੀਤੀ ਜਾਵੇਗੀ ਕਿ ਜੇਲ੍ਹ ਦੇ ਅੰਦਰ ਉਹਨਾਂ ਦੇ ਕੋਲ ਇਹ ਮੋਬਾਈਲ ਆਖਰ ਕਿਸ ਤਰ੍ਹਾਂ ਪਹੁੰਚੇ ਨੇ ਤੇ ਜੇਕਰ ਇਸ ਦੇ ਵਿੱਚ ਕਿਸੇ ਦੀ ਸ਼ਮੂਲੀਅਤ ਪਾਈ ਜਾਂਦੀ ਹੈ ਤਾਂ ਉਸ ਖਿਲਾਫ ਵੀ ਸਖਤ ਕਾਰਵਾਈ ਹੋਵੇਗੀ।
ਇਹ ਨਾ ਜੀ ਮੁਕੱਦਮਾ ਨੰਬਰ ਜਿਹੜਾ ਹੈਗਾ ਦੋ ਸੌ ਪੰਤਾਲੀ ਰਜਿਸਟਰ ਕੀਤਾ ਸੀਗਾ ਜੇਲ੍ਹ ਐਕਟ ਦੇ ਤਹਿਤ। ਇਹਦੇ 'ਚ ਜਸਕਿੰਦਰ ਸਿੰਘ ਜੀ, ਜੋ ਸਹਾਇਕ ਸੁਪਰਡੈਂਟ ਹੈ ਕੇਂਦਰੀ ਜੇਲ੍ਹ ਫਰੀਦਕੋਟ ਵਿਖੇ ਜਿਹੜੇ ਹੈਗੇ ਆ, ਉਹਨਾਂ ਨੇ ਇੱਕ ਪੱਤਰ ਜਿਹੜਾ ਦਿੱਤਾ ਸੀਗਾ। ਅ, ਉਹਦੇ 'ਚ ਜਿਹੜਾ ਇਹਨਾਂ ਨੇ ਸਰਚ ਦੌਰਾਨ ਜਦੋਂ ਇਹਨਾਂ ਨੇ ਬੈਰਕਾਂ ਦੀ ਤਲਾਸ਼ੀ ਕੀਤੀ ਤੇ ਚਾਰ ਹਵਾਲਾਤੀ ਤੇ ਇੱਕ ਕੈਦੀ ਜਿਹੜਾ ਸੀਗਾ, ਉਹਨਾਂ ਤੋਂ ਜਿਹੜੀ ਇਹ ਬਰਾਮਦਗੀ ਹੋਈ ਆ, ਤਾਂ ਕੇਸ ਰਜਿਸਟਰ ਕਰਕੇ ਇਸ ਤੋਂ ਬਾਅਦ ਜਿਹੜਾ ਅਸੀਂ ਨੈਕਸਟ ਤਫਤੀਸ਼ ਇਹਦੀ ਸ਼ੁਰੂ ਕੀਤੀ ਹੋਈ ਹੈ ਜੀ। ਬਾਕੀ ਜਿੰਨੇ ਵੀ ਬੰਦੇ ਇਹਦੇ ਚ ਇਨਵੋਲਵ ਆ, ਅਸੀਂ ਉਹਨਾਂ ਨੂੰ ਵੀ ਬੁੱਕ ਕਰਾਂਗੇ ਜੀ।
ਚੈੱਕ ਕੀਤੇ ਮੋਬਾਈਲ ਜਾਂਦੇ ਕਿਸ ਤਰ੍ਹਾਂ ਨੇ?
ਇਹ ਫੈਂਕਾ ਤਾਂ ਆਉਂਦਾ ਹੀ ਹੈ ਜੀ, ਆਪਾਂ ਨੂੰ ਪਤਾ ਹੀ ਆ। ਤੇ ਪਿੱਛੇ ਇੱਕ ਵਾਰਡਨ, ਉਹਨਾਂ ਦੀ ਗ੍ਰਿਫਤਾਰੀ ਪਈ ਆ, ਉਹ ਵੀ ਕੁਝ ਚੀਜ਼ਾਂ ਸਪਲਾਈ ਕਰਦੇ ਸੀ, ਉਹ ਵੀ ਜੇਰੇ ਤਫਤੀਸ਼ ਹੈ ਜੀ। ਜੇਕਰ ਕੋਈ ਇਨਵੋਲਵ ਹੋਊਗਾ ਤਾਂ ਉਹਦੇ ਵਿਰੁੱਧ ਵੀ ਕਾਰਵਾਈ ਹੋਊਗੀ।